ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਲੱਗੇ ਸੀ ਵੱਢਣ 1509 ਦੀ ਸ਼ੁਰੂਆਤ ਕਰੀ ਆਪਾਂ। ਉਹ ਦੇਖੋ ਮਸ਼ੀਨ ਲੱਗੀ ਵੀ ਹੈ। ਅੱਜ ਪਹਿਲਾ ਦਿਨ ਆ ਵੱਢਣ ਦਾ ਆਪਣਾ। 4 ਕਿੱਲੇ ਵੱਤ ਆਏ ਵੀ ਸੋਚਿਆ ਅੱਜ ਵੱਢ ਲਈਏ। ਆਹ ਦੇਖੋ ਤੁਸੀਂ, ਆਹ ਦੇਖੋ ਮਸ਼ੀਨ ਨੇ ਘੇਰਾ ਵਗਲ ਲਿਆ ਪਹਿਲਾਂ। ਇੱਕ ਟਰੈਕਟਰ ਆਪਣਾ ਉਹ ਪਰੇ ਖੜਾ ਉਧਰ ਤੇ ਇੱਕ ਆਪਣਾ ਆ ਖੜਾ ਇੱਥੇ ਜੂਓ। ਤੁਹਾਨੂੰ ਗਾਂਹ ਚੱਲ ਕੇ ਦਿਖਾਉਣੇ ਆ ਵੀ ਕਿਵੇਂ ਝਾੜ ਆ, ਕੀ ਹਿਸਾਬ ਕਿਤਾਬ ਆ ਇਹਦਾ। ਦੂਜਾ ਗੇੜਾ ਆ ਗਿਆ ਮਸ਼ੀਨ ਦਾ, ਹਜੇ ਇੱਕ ਟੈਂਕੀ ਪਈ ਆ, ਦੂਜੀ ਟੈਂਕੀ ਭਰਨ ਵਾਲੀ ਹੈਗੀ। ਉੱਤੋਂ ਦੀ ਇੱਕ ਗੇੜਾ ਆ ਜਾਂਦਾ ਪੂਰਾ, ਫੇਰ ਟੈਂਕੀ ਭਰਦੀ ਆ। 4 ਕਿੱਲਿਆਂ ਦਾ ਪਟਾ ਇਹ। ਪਹਿਲਾਂ ਇੱਥੋਂ ਲੱਗੀ ਸੀ ਮਸ਼ੀਨ, ਉਹ ਇੱਥੇ ਟਰੈਕਟਰ ਖੜਾ, ਪੂਰਾ ਗੇੜਾ ਨਹੀਂ, ਪੂਰੇ ਤੋਂ ਘੱਟ ਆਇਆ ਥੋੜ੍ਹਾ ਜਿਹਾ, ਅੱਧਾ ਗੇੜਾ ਆਇਆ। ਪੂਰੇ ਗੇੜੇ 'ਚ ਤਾਂ ਦੋ ਟੈਂਕੀਆਂ ਬਣ ਜਾਂਦੀਆਂ, ਹੁਣ ਪੂਰਾ ਗੇੜਾ ਹੋਇਆ ਇੱਧਰੋਂ ਤੇ ਦੋ ਟੈਂਕੀਆਂ ਹੋ ਜਾਣਗੀਆਂ। ਉਹ ਸਿਰੇ ਤੇ ਜਾ ਕੇ ਇੱਥੇ ਟਰੈਕਟਰ ਖੜਾ ਆਪਣਾ ਕੁਬੋਟਾ। ਪਹਿਲਾਂ ਟਰਾਲੀ ਆਪਾਂ ਉਹ ਭਰਾਵਾਂਗੇ ਕੁਬੋਟਾ ਵਾਲੀ, ਉਹ 14-7 ਦਾ ਟਰਾਲਾ ਉਹ ਜਿਹੜਾ ਖੜਾ। ਤੇ ਜਿਹੜੀ ਆਹ ਟਰਾਲੀ ਆ, ਇਹ ਛੋਟੀ ਟਰਾਲੀ ਆਪਣੀ 11 ਫੁੱਟੀ, 11-6 ਦੀ। ਉਦੋਂ ਬਾਅਦ 6 ਭਰਾਵਾਂਗੇ ਆਪਾਂ। ਦੂਜੀ ਟੈਂਕੀ ਜਿਹੜੀ ਤੁਸੀਂ ਦੇਖ ਸਕਦੇ ਹੋ, ਉਹ ਉੱਥੇ ਜਾ ਕੇ ਭਰੀ ਹੈ। ਤੇ ਹੁਣ ਜਿਹੜੀ ਤੀਜੀ ਹੋਊਗੀ ਉਹ ਇੱਥੇ ਭਰੂਗੀ ਇੱਧਰਲੇ ਪਾਸੇ ਆ ਕੇ, ਕਿਉਂਕਿ ਪੂਰਾ ਗੇੜਾ ਆਉਂਦਾ ਨਹੀਂ ਉੱਤੋਂ ਦੀ, ਅੱਧਾ ਗੇੜਾ ਆਉਂਦਾ ਹੈਗਾ। ਜਿਵੇਂ ਇੱਕ ਇੱਕ ਗੇੜਾ ਪਰਲੇ ਪਾਸੇ ਪਵਾ ਲਈ ਇੱਕ ਟੈਂਕੀ ਤੇ ਇੱਕ ਉਰਲੇ ਪਾਸੇ, ਐਂ ਪਵਾਉਣੀ ਪੈਂਦੀ ਆ, ਉੱਤੋਂ ਦੀ ਗੇੜਾ ਆਉਂਦਾ ਨਹੀਂਗਾ। ਉਮੀਦ ਆ ਵੀ ਪੂਰੀਆਂ ਦੋ ਟਰਾਲੀਆਂ ਦਾ ਭਰ ਜਾਣੀਆਂ, ਕਿਉਂਕਿ 14-7 ਵਾਲਾ ਟਰਾਲਾ ਜ਼ਿਆਦਾ ਵੱਡਾ ਨਾ, ਤਾਂ ਕਰਕੇ, ਨਹੀਂ ਤਾਂ ਦੋ ਭਰ ਜਾਣੀਆਂ ਸੀ, ਹੋ ਸਕਦਾ ਮਾੜੀ ਮੋਟੀ ਹੋਣੀ ਰਹਿ ਜੇ ਇੱਕ। ਹੁਣ ਦੇਖੋ ਤੁਸੀਂ ਇੱਥੇ ਇੱਧਰ ਆ ਕੇ ਹਾਰਨ ਮਾਰੂਗਾ ਮਸ਼ੀਨ ਵਾਲਾ, ਉਹ ਆਉਂਦਾ ਆਪਣਾ ਕੁਬੋਟਾ। ਵਾਹਣ ਪੂਰਾ ਗਿੱਲਾ ਹੈਗਾ, ਟਰੈਕਟਰ ਸਲਿੱਪ ਮਾਰਦਾ ਮਾੜੇ ਮਾੜੇ, ਟਾਇਰ ਦੇਖੋ ਗਿੱਲੇ ਹੋਏ ਪਏ ਆ ਗਾਰੇ ਨਾਲ। ਜਿਹੜੀ ਹੁਣ ਵਾਲੀ ਟੈਂਕੀ ਆ ਇੱਧਰ ਆ ਕੇ ਭਰੂਗੀ ਇੱਧਰ। ਜਿਹੜਾ ਬੈਂਪਰ ਤੁਸੀਂ ਦੇਖ ਸਕਦੇ ਆ, ਆਪਾਂ ਇਹਦੇ ਨਵਾਂ ਲਵਾਤਾ ਸੀਗਾ 3 ਕੁਆਂਟਲ ਦਾ, ਹੁਣ ਮੂਹਰੋਂ ਤਾਂ ਉੱਠਣੋਂ ਗਿਆ ਇਹ। ਬੈਂਪਰ ਜਿਹੜਾ ਤੁਸੀਂ ਦੇਖ ਸਕਦੇ ਆ, ਆਪਾਂ ਨਵਾਂ ਲਵਾਇਆ ਸੀਗਾ ਇਹ, ਪਰ ਓਰੀਜਨਲ ਹੀ ਲਵਾਇਆ ਕੁਬੋਟਾ ਦਾ, ਜਿਹੜਾ ਨਾਲ ਦਾ ਹੁੰਦਾ। ਆਪਾਂ ਏਜੰਸੀ ਚੋਂ ਲਵਾ ਕੇ ਲਿਆਂਦਾ ਬਠਿੰਡਿਓਂ ਇਹ। ਆ ਦੇਖੋ ਤੁਸੀਂ ਫਿਟਿੰਗ ਫੁਟਿੰਗ ਪੂਰੀ ਇਹਦੀ ਓਕੇ ਆ ਜਮਾਂ। ਇਹ 'ਚ ਜਿਹੜਾ weight ਹੈ 3 ਕੁਆਂਟਲ weight ਹੁੰਦਾ ਇਹਦੇ ਵਿੱਚ, ਤੇ ਇਹਦੇ ਨਾਲ ਟਰੈਕਟਰ ਜਮਾਂ ਹੀ ਨਹੀਂ ਚੱਕੀਦਾ, 4x4 ਵਾਸਤੇ ਜ਼ਰੂਰੀ ਹੁੰਦਾ। ਅਗਲੀ ਟੈਂਕੀ ਹੈ ਜਿਹੜੀ ਉਹਦੀ ਉੱਥੇ ਜਾ ਕੇ ਭਰੀ ਆ, ਪਰੇ ਜਾ ਕੇ, ਉਹ ਸਾਹਮਣੇ ਜਾ ਕੇ। ਟਰਾਲੀ ਦੇ ਆਪਾਂ ਪਿੱਛੇ ਹੁਣ ਪੱਲੀਆਂ ਪੁੱਲੀਆਂ ਲਾਉਣ ਲੱਗ ਗਏ, ਜਮਾਂ ਫੁੱਲ ਹੋ ਗਈ ਟਰਾਲੀ। ਆਹ ਤੁਸੀਂ ਦੇਖ ਹੀ ਸਕਦੇ ਹੋ, ਜਮਾਂ ਫੁੱਲ ਹੋਈ ਵੀ ਆ ਟਰਾਲੀ ਤਾਂ ਪੂਰਾ। ਇੱਕ ਅੱਧੀ ਟੈਂਕੀ ਪੈਂਦੀ ਆ, ਉਹ ਫਿਰ ਪਵਾ ਲਾਂਗੇ।
ਇੱਥੇ ਆ ਗਏ। ਟਰੈਕਟਰ ਸਲਿੱਪ ਮਾਰੀ ਜਾਂਦਾ ਹੈਗਾ, ਕੋਈ ਵਾਹਣ ਗਿੱਲਾ ਕਰਕੇ 4x4 ਲਾਇਆ ਵਾ ਇਹਦਾ। ਆ ਵੀ ਮੈਨੂੰ ਲੱਗਦਾ ਲਾਸਟ ਵਾਲੀ ਟੈਂਕੀ ਹੋਈ ਆ, ਦੇਖੋ ਜਮਾਂ ਫੁੱਲ ਹੋ ਗਈ ਟਰਾਲੀ। ਹੁਣ ਆਪਾਂ ਪਵਾਵਾਂਗੇ ਦੂਜੀ ਟਰਾਲੀ ਦਾਣੇ ਜਿਹੜੇ ਰਹਿ ਜੂਗੀ। ਪਹਿਲਾਂ ਟਰੈਕਟਰ ਹੈ ਨਾ ਬੈਂਪਰ ਤੋਂ ਬਿਨਾਂ ਉੱਠ ਖੜਦਾ ਸੀਗਾ, ਹੁਣ ਬੈਂਪਰ ਲੱਗਣ ਕਰਕੇ ਜਮਾਂ ਹੀ ਨਹੀਂ ਉੱਠਦਾ ਉੱਠਦਾ। ਕਿਉਂ ਇਹ ਟਰਾਲੀ ਆ ਮਗਰੋਂ ਵੀ ਭਰ ਗਈ ਜਮਾਂ। ਇੱਕ ਟੈਂਕੀ ਆਪਾਂ ਥੋੜ੍ਹੀ ਹੋਰ ਪਵਾ ਲਾਂਗੇ ਬਸ ਇਹ 'ਚ, ਫੇਰ ਜਮਾਂ ਐਨ ਫੁੱਲ ਹੋ ਜੂ। ਆਹ ਮਸ਼ੀਨ ਆ ਆਪਣੇ ਕਰਤਾਰ, ਇਹ ਆਈ ਆ ਵੱਢਣ ਅੱਜ, ਆਪਣੇ ਲਿਹਾਜ਼ ਵਾਲੇ ਬੰਦੇ ਦੀ ਮਸ਼ੀਨ ਆ ਇਹ। ਦੇਖ ਸਕਦੇ ਹੋ ਜਮਾਂ ਪੂਰਾ ਫੁੱਲ ਟਰਾਲਾ ਭਰ ਕੇ ਚੱਲੀ ਜਾਂਦਾ ਟਰੈਕਟਰ, ਜਮਾਂ ਭਰਿਆ ਵਾ। ਹਜੇ ਆਪਾਂ ਹੋਰ ਪਵਾ ਲਾਂਗੇ ਦਾਣੇ ਇਹ 'ਚ, ਜਮਾਂ ਫੁੱਲ ਹੋ ਜਾਣਾ। ਆ ਪਰਲੇ ਪਾਸੇ ਲੈ ਕੇ ਜਾਂਦੇ ਆ, ਉੱਥੇ ਖੜਾਵਾਂਗੇ ਟਰੈਕਟਰ ਲਈ ਆ ਕੇ। ਪਹਿਲਾਂ ਹਾਈ ਆ ਦੇਖੋ ਤੁਰਦਾ, ਧੂੰਆਂ ਤਾਂ ਮਾਰਦਾ ਪਰ ਤੁਰ ਪੈਂਦਾ ਜਿਹੜੀ ਗੱਲ ਆ। ਦੇਖੋ ਪਹਿਲੇ ਹਾਈ 'ਚ ਨਹੀਂ ਤੁਰਦਾ, ਪਹਿਲੇ ਮੀਡੀਅਮ 'ਚ ਤੁਰਦਾ, ਦੂਜਾ ਮੀਡੀਅਮ 'ਚ ਤੁਰ ਪਊ। ਆ ਦੇਖੋ ਹੁਣ ਦੂਜਾ ਮੀਡੀਅਮ ਆ, ਇਹ 'ਚ ਤੁਰ ਪਊਗਾ। ਹਾਈ ਗੇਅਰ 'ਚ ਥੋੜ੍ਹਾ ਜਿਹਾ ਔਖਾ ਤੁਰਦਾ, ਕਿਉਂਕਿ ਹਾਈ ਗੇਅਰਾਂ ਦਾ ਚੱਕਰ ਥੋੜ੍ਹੇ ਜ਼ਿਆਦੇ ਆ ਹਾਈ ਦੇ। ਇੱਕ ਵਾਹਣ ਗਿੱਲਾ, ਟਰਾਲੇ ਟਾਇਰ ਬਹਿੰਦੇ ਆਉਂਦੇ ਆ। ਹੁਣ ਆਪਾਂ ਉਹ ਟਰੈਕਟਰ 'ਚ ਪਵਾਵਾਂਗੇ ਦਾਣੇ, ਜੂਵੋ 'ਚ, ਜੂਵੋ ਦੀ ਟਰਾਲੀ 'ਚ। ਤੇ ਸੁਬਾਹ ਆਪਾਂ ਲੈ ਕੇ ਜਾਵਾਂਗੇ ਆ ਸਾਰੇ ਦੋਨੇ ਟਰਾਲੀਆਂ, ਇੱਕ Kubota ਮਗਰੀ ਪਾ ਕੇ ਲੈ ਜਾਵਾਂਗੇ, ਕੋਲ ਕੋਲ ਲੈ ਕੇ ਜਾਂਦੇ ਦੋਨੇ। ਆਹ ਦੇਖੋ ਹੁਣ ਤੁਸੀਂ ਸਲਿੱਪ ਮਾਰਦਾ, ਦੇਖੋ ਸਲਿੱਪ ਮਾਰ ਕੇ ਤੁਰਦਾ ਜਮਾਂ। ਇੱਥੇ ਕਰਕੇ ਲਾ ਦਿੰਦੇ ਹਾਂ, ਹੁਣ ਤਾਂ ਤਾਂ ਦੀ ਗੇੜਾ ਆਉਣ ਲੱਗ ਗਿਆ। ਇੱਧਰਲੇ ਪਾਸੋਂ 1509 ਜਿਹੜੀ ਆਪਣੀ ਜਮਾਂ ਡਿੱਗ ਗਈ ਦੋ ਕਿਆਰੇ, ਤੇ ਪਰਲੇ ਦੋ ਕਿਆਰੇ ਜਿਹੜੇ 2-2.5 ਕਿਆਰੇ ਜਮਾਂ ਸਹੀ ਖੜੇ ਹੈਗੇ। 2 ਕੁ ਕਿੱਲੇ ਡਿੱਗੇ ਵੇ ਆ ਤਕਰੀਬਨ। ਇੱਥੇ ਕਰਕੇ ਆਪਾਂ ਲਾ ਦਿੰਨੇ ਆ, ਹੁਣ ਆਪੇ ਦਾਣੇ ਪਾ ਜੂਗਾ ਇਹ ਜਾ ਕੇ ਇੱਥੇ ਆ ਕੇ। ਇੱਥੇ ਰੋਕ ਦਿੰਦੇ ਆਪਾਂ, ਮਸ਼ੀਨ ਆਪਣੀ ਉੱਧਰ ਆ ਗਈ।
ਇੱਕ ਟੈਂਕੀ ਹੋਰ ਪਵਾ ਕੇ ਤੇ ਮੁੜ ਕੇ ਉਹ 'ਚ ਪਵਾਵਾਂਗੇ ਦਾਣੇ। ਆਹ ਟੈਂਕੀ ਪਾ ਕੇ ਦੇਖਦੇ ਆ ਕਿੰਨਾ ਕੂਣਾ ਰਹਿੰਦਾ। 14-7 ਦਾ ਟਰਾਲਾ ਇਹ ਪੂਰਾ, ਮੂਹਰੋਂ ਅੱਗੇ ਨੂੰ ਵਧਾਇਆ ਵਾ, ਉੱਥੋਂ ਵੱਧ ਹੀ ਦਾਣੇ ਪੈ ਜਾਂਦੇ ਆ ਪੂਰਾ। ਆਹ ਟੈਂਕੀ ਪਾ ਕੇ ਮਗਰੋਂ ਜੋ ਊਣਾ ਇਹ, ਹੋ ਸਕਦਾ ਇਹ ਟੈਂਕੀ ਪਾ ਕੇ ਇੱਕ ਹੋਰ ਵੀ ਪੈ ਜੇ, ਕੋਈ ਪਤਾ ਨਹੀਂ ਇਹਦੇ ਹਜੇ, ਕਿਉਂਕਿ ਹੁਣ ਘੇਰਾ ਛੋਟਾ ਰਹਿ ਗਿਆ ਨਾ, ਛੇਤੀ ਮੁੜ ਆਉਂਦੀ ਆ ਮਸ਼ੀਨ। ਦੇਖ ਸਕਦੇ ਸਾਰੇ ਇੱਕੋ ਜਿਹੇ ਕਰਕੇ ਪਾ ਦੂਗੀ ਦਾਣੇ ਇਹ 'ਚ। ਹਜੇ ਵੀ ਹੁਣ ਟੀਸੀ ਤਾਂ ਨਿਕਲ ਗਈ ਤਾਂ ਤਿੱਕਰ, ਪਰ ਇੱਕ ਟੈਂਕੀ ਪੱਧਰ ਪੁੱਧਰ ਕਰਕੇ ਪਾ ਲਾਂਗੇ, ਕਿਉਂਕਿ ਆਪਾਂ ਦੂਰ ਲੈ ਕੇ ਜਾਣੀ ਆ ਕੋਟਕਪੂਰੇ ਲੈ ਜਾਣੀ ਕਰਕੇ ਇੱਕ ਟੈਂਕੀ ਆਪਾਂ ਹੋਰ ਪਾਵਾਂਗੇ ਇਹ 'ਚ, ਪੱਧਰ ਕਰਕੇ ਸਾਰੇ ਦਾਣੇ। ਜੀ ਆਹ ਤੁਸੀਂ ਦੇਖ ਸਕਦੇ ਹੋ ਲਾਸਟ ਵਾਲੀ ਟੈਂਕੀ ਆ ਜਮਾਂ ਫੁੱਲ ਐਨ ਟੀਸੀ ਨਿਕਲ ਗਈ। ਹੁਣ ਆਪਾਂ ਭਰਾਵਾਂਗੇ ਦੂਜੀ ਟਰਾਲੀ ਜਿਹੜੀ ਉਹ ਖੜੀ ਆ, ਜਮਾਂ ਐਨ ਫੁੱਲ ਹੋਈ ਜਾਂਦੀ ਆ, ਗਾਹਾਂ ਤੀਕਰ ਜਮਾਂ ਫੁੱਲ ਹੋ ਜੂਗੀ ਆਉਂਦੀ ਆਉਂਦੀ। ਆਹ ਟਰਾਲੀ ਜਮਾਂ ਓਕੇ ਹੋ ਜਾਊਗਾ ਮੂਹਰੋਂ ਜਾਂ ਖਾਲੀ, ਇਹ ਹਜੇ ਵੀ ਥੋੜੇ ਬਹੁਤੇ ਪਾਉਣੇ, ਅੱਧੀ ਟੈਂਕੀ ਤਾਂ ਪੈ ਜਾਊਗੀ ਇਹ 'ਚ ਹਜੇ ਵੀ। ਹਾਂਜੀ, ਦੂਜੀ ਟਰਾਲੀ ਆਪਾਂ ਭਰ ਕੇ ਖੜਾਤੀ ਫੁੱਲ ਉੱਧਰ, ਤੇ ਹੁਣ ਆਪਾਂ ਪਾਉਣ ਲੱਗੇ ਆ ਜੋਰ ਆਪਣੇ ਦਾਣੇ ਇਹਦੇ 'ਚ। ਜਿਹੜੀ ਸਿੰਗਲ ਟਾਇਰੀ ਟਰਾਲੀ ਆਪਣੀ 11 ਫੁੱਟੀ, ਹੁਣ ਇਹ 'ਚ ਪਵਾਵਾਂਗੇ। ਦੋਨੇ ਟਰਾਲੀਆਂ ਫੁੱਲ ਕਰਕੇ ਤੇ ਲੈ ਜਾਵਾਂਗੇ ਆਪਾਂ ਕੋਟਕਪੂਰੇ ਨੂੰ। ਹਜੇ ਤੱਕ ਟਰਾਲੀ ਆਪਣੀ ਜਮਾਂ ਖਾਲੀ ਹੈ, ਹਜੇ ਪਹਿਲੀ ਟੈਂਕੀ ਪੈਣੀ ਆ ਇਹਦੇ 'ਚ। ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਟੈਂਕੀਆਂ ਪੈਂਦੀਆਂ ਇਹ 'ਚ। ਉਹਦਾ ਆਪਣਾ ਖੜਾਤਾ ਕਰਕੇ ਉਧਰ ਜਮਾਂ ਫੁੱਲ ਟੀਸੀ ਕੱਢ ਕੇ ਤਾਂ ਤਾਈਂ। ਜੇ ਪਹਿਲਾਂ ਵਾਂਗੂ ਹੁੰਦਾ ਟਰੈਕਟਰ ਮੂਹਰੋਂ ਚੱਕਿਆ ਜਾਣਾ ਸੀ, ਹੁਣ ਜਮਾਂ ਹੀ ਨਹੀਂ ਚੱਕਿਆ ਗਿਆ, ਵਧੀਆ ਐਂ ਲੈ ਜਾਂਦਾ ਟਰਾਲਾ ਫੁੱਲ ਭਰ ਕੇ ਗਿੱਲੇ 'ਚੋਂ, ਕਿਉਂਕਿ ਟਾਇਰ ਆ ਜਿਹੜੇ ਤੁਸੀਂ ਦੇਖ ਹੀ ਸਕਦੇ ਹੋ ਪੂਰੇ ਬਹਿੰਦੇ ਹੈਗੇ। ਆਹ ਦੇਖੋ ਕੀ ਕਹਿੰਦਾ ਊਂ ਤੇ ਇਹਦੇ ਵੀ ਮੂਹਰੇ ਵੇਟ ਲੱਗਿਆ ਹੋਇਆ ਖੰਭਿਆਂ ਜਾਂਦਾ। ਬਾਕੀ ਦੇਖੋ ਕੀ ਬਣਦਾ, ਫੁੱਲ ਭਰ ਕੇ ਲੈ ਜੂ ਇਹ ਵੀ ਵੈਸੇ। ਤੇ ਤੁਹਾਨੂੰ ਮਿਲਦੇ ਆਂ ਭਰ ਕੇ ਟਰਾਲੀ। ਹਾਂਜੀ, ਆਪਣਾ ਆਹ ਪਟਾ ਵੱਢਿਆ ਗਿਆ ਸਾਰਾ, ਆਹ ਵੱਡਾ ਪਟਾ ਸੀਗਾ, ਤੇ ਹੁਣ ਆਹ ਗਾਹਾਂ ਵਾਲਾ ਵੱਢਣ ਲੱਗਦੇ ਆ। ਹੁਣ ਆਹ ਛੋਟਾ ਪਟਾ ਇੱਧਰ, ਇਹ ਵੱਢਾਂਗੇ ਹੁਣ।
ਹੁਣ ਮਸ਼ੀਨ ਮਸ਼ੂਨ ਨੂੰ ਕਰਕੇ ਸੈੱਟ ਫਿਰ ਇਹ 'ਚ ਵਾੜਨਗੇ। ਇਹ ਥੋੜਾ ਕੰਮ ਹੀ ਆ ਇਹ ਤਾਂ। ਹੋ ਸਕਦਾ ਦੇਖਦੇ ਆ ਦੋ ਟਰਾਲਿਆਂ ਦੇ ਦਾਣੇ ਪੈਂਦੇ ਆ ਕਿ ਨਹੀਂ ਪੈਂਦੇ, ਉਸ ਹਿਸਾਬ ਵਧਣਗੇ ਦਾਣੇ। ਪਰ ਇਹ 'ਚ ਪੂਰੀ ਟੀਸੀ ਟੂਸੀ ਕੱਢ ਕੇ ਇਹ 'ਚ ਮਗਰ ਇਹ ਡਾਲਾ ਨਹੀਂ ਲਾਇਆ, ਪਰ ਇੰਨਾ ਕੁ ਫਰਕ ਰਹਿ ਗਿਆ। ਜੇ ਡਾਲਾ ਲਾ ਲੈਂਦੇ ਫਿਰ ਤਾਂ ਮੌਜ ਨਾਲ ਹੀ ਪੈ ਜਾਣੇ ਸੀਗੇ। ਹੁਣ ਹੋ ਸਕਦਾ ਲਾਉਣਾ ਪੈ ਜੇ, ਹੋ ਸਕਦਾ ਥੋੜੇ ਦੂਜੀ 'ਚ ਹੋਰ ਪਾ ਕੇ ਲੋਟ ਆ ਜਾਣ। ਬਾਕੀ ਦੇਖਦੇ ਆ ਕਿਵੇਂ ਕਰਨਾ ਪਊਗਾ। ਤੁਹਾਨੂੰ ਮਿਲਦੇ ਆ ਸਾਰਾ ਵੱਢ ਕੇ ਵੀ ਕਿੰਨੇ ਦਾਣੇ ਹੁੰਦੇ ਆ, ਕੀ ਹਿਸਾਬ ਕਿਤਾਬ ਹੈ। ਹਾਂਜੀ, ਆਹ ਪਟਾ ਵੀ ਆਪਣਾ ਵੱਢਿਆ ਗਿਆ। ਆਹ ਟਰਾਲੀ ਵੀ ਜਿਹੜੀ ਆਪਣੀ ਜਮਾਂ ਦੇਖੋ ਫੁੱਲ ਹੋ ਚੁੱਕੀ ਆ, ਜਮਾਂ ਕੰਪਲੀਟ ਹੋ ਗਿਆ ਸਾਰਾ ਬਾਣ, ਮਸ਼ੀਨ ਝਾੜਤੀ। ਉਧਰ ਉਹ ਟਰਾਲਾ ਭਰਿਆ ਖੜਿਆ, ਉਧਰ ਆਹ ਭਰ ਗਿਆ ਪੂਰਾ ਫੁੱਲ ਜੀ। ਹੁਣ ਆਪਾਂ ਚੱਲੇ ਆਂ ਘਰ ਨੂੰ ਤੇ ਕੱਲ ਨੂੰ ਆਪਾਂ ਲੈ ਕੇ ਜਾਣੀ ਆ ਟਰਾਲੀਆਂ ਦੋਨੇ ਕੋਟਕਪੂਰੇ। ਚਲੋ ਮਿਲਦੇ ਆਂ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਮਸ਼ੀਨ ਚੱਲੀ ਆ, ਉਦੋਂ ਬਾਅਦ 'ਚ ਆਪਾਂ ਮਾਰਾਂਗੇ ਇਹ 'ਚ ਰੀਪਰ। ਇਹ 'ਚ ਆਪਣਾ ਆਲੂ ਬੀਜਣ ਦਾ ਇਰਾਦਾ ਇਹਦੇ 'ਚ 4 ਕਿੱਲਿਆਂ 'ਚ। ਚਲੋ ਮਿਲਦੇ ਆਂ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।